ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਜੀ ਤੇ ਇੱਕ ਹੀਫਰ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਸੂਬੇਦਾਰ ਮੁਖਤਿਆਰ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
99699 75899, 99699 75899।
ਠੀਕ ਹੈ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ, ਤੀਜੇ ਵਾਸਤੇ 3 ਮਹੀਨੇ 3 ਦਿਨ ਦੀ ਗੱਭਣ ਹੈ।
ਚੈੱਕ ਪਾਸ ਆ ਜੀ?
ਚੈੱਕ ਪਾਸ ਆ, ਸਾਡੀ ਚੈੱਕ ਕਰਾਈ ਹੋਈ, ਜਿਹਦੇ ਨਾਲ ਸੌਦਾ ਹੋ ਜੂ ਆਪਦੀ ਚੈੱਕ ਕਰਾ ਕੇ ਲੈ ਜਾਣ।
ਠੀਕ ਹੈ ਜੀ।
13 ਲੀਟਰ ਦੁੱਧ ਆ।
ਠੀਕ ਆ।
12 ਮੰਨ ਕੇ ਆਪਦਾ ਸੌਦਾ ਕਰ ਲੈਣ।
ਦੋ ਟਾਈਮ, ਚਾਰ ਟਾਈਮ?
ਜਿੰਨਾ ਜਿੰਨਾ ਚਿਰ ਮਰਜ਼ੀ ਚੋਈ ਕਰ ਲੈਣ, ਭੂਰ ਛਟਾ ਕੋਈ ਨਹੀਂ ਆ, ਬਿਲਕੁਲ ਠੀਕ ਆ। ਸਾਈਡ ਥੋੜੀ ਜ਼ਰੂਰ ਰੱਖਦੀ ਆ।
19 21 ਦੀ।
ਹਾਂ।
ਆਪਾਂ ਦਿਖਾ ਦਿੰਨੇ ਆ, ਥੋੜੀ ਜਿਹੀ ਨਾ ਪਾਸਾ ਰੱਖਦੀ ਆ, ਪਰ ਉਦਾਂ ਵੱਧ ਘੱਟ ਨਹੀਂਗਾ। ਤੋਰ ਕੇ ਦਿਖਾ ਦਿਓ ਵੀਰੇ। ਕੱਦ ਕਾਠ ਵੀ ਵੱਡਾ ਆ ਜਾਂਦਾ ਜੀ। 3 ਮਹੀਨੇ ਤੇ 3 ਦਿਨਾਂ ਦੀ ਕਨਫਰਮ ਚੈੱਕ ਪਾਸ ਆ ਜੀ। ਉਹ ਸੂਬੇਦਾਰ ਸਾਹਿਬ ਦੇ ਦਿਨ ਲਿਖੇ ਹੋਏ ਆ ਜੀ। ਪ੍ਰੋਪਰ ਤੁਹਾਨੂੰ ਟਾਈਮ ਦੱਸਿਆ, ਬਾਕੀ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਸਕਦੇ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ।
ਹੈ।
19 21 ਦਾ ਹੀ ਆ ਪਾਸਾ, ਕੋਈ ਬਾਹਲਾ ਨਹੀਂਗਾ ਜੀ। ਉਹ ਹੋ ਹੀ ਜਾਂਦਾ ਕਈ ਵਾਰ, ਚੋਣ ਚ ਹੀ ਹੋ ਜਾਂਦਾ ਜੀ। ਬਾਕੀ ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣੇ ਸਾਈਜ਼ ਦਾ ਥਣ, ਕੱਲਾ ਕੱਲਾ ਨਿਖੜਮ, ਆਪਾਂ ਚੈੱਕ ਵੀ ਕਰਵਾ ਦਿੰਨੇ ਆ। ਜਿੰਨਾ ਕੈਮਰੇ ਤੋਂ ਡਰਿਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਬਸ। ਬਾਕੀ ਚੈੱਕ ਕਰ ਸਕਦੇ ਹੋ ਜੀ ਤੁਸੀਂ। ਲਓ ਜੀ, 13 ਲੀਟਰ ਦੁੱਧ ਅੱਜ ਦਾ ਜੋਖ ਕੇ ਲੈ ਜੇ ਕੋਈ ਵੀ ਵੀਰ, ਦੋ ਟਾਈਮ, ਚਾਰ ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣ ਇਧਰਲੇ ਪਾਸੋਂ ਹੁਣ ਕਰ ਲਓ ਜੀ ਚੈੱਕ, ਉੱਥੇ ਡਰਦਾ ਸੀਗਾ ਥੋੜਾ ਜਿਹਾ ਪਸ਼ੂ। ਸੋਹਣਾ ਥਣਾਂ ਦਾ ਸਾਈਜ਼ ਆ, ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਠੰਡੀ ਸੀਲ ਦੀ ਗਾਰੰਟੀ ਹੈ ਜੀ?
ਬਿਲਕੁਲ ਠੰਡੀ ਸੀਲ ਆ ਜੀ।
ਠੀਕ। ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜੀ ਜਿਹੜੇ ਲੈਣੀ ਆ?
ਮੁੱਲ 46,000 ਰੁਪਇਆ, 46,000 ਚੋਂ ਮਾਣ ਤਾਨ ਕਰਾਂਗੇ।
46,000 ਚੋਂ ਜੀ?
ਬਾਹਲਾ ਜ਼ਿਆਦਾ ਨਹੀਂ, ਮਤਲਬ ਹਿਸਾਬ ਕਿਤਾਬ ਨਾਲ ਮਾਣ ਤਾਨ ਕਰ ਦਿਆਂਗੇ 46,000।
ਠੀਕ ਆ। ਠੀਕ ਹੈ, 46,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਜਿੰਨਾ ਦੁੱਧ ਦੱਸਿਆ ਕੰਡੇ ਨਾਲ ਤੋਲ ਕੇ ਦੇਵਾਂਗੇ।
ਕੰਡੇ ਨਾਲ ਤੋਲ ਕੇ ਦੇਵਾਂਗੇ ਜੀ। ਠੀਕ ਹੈ ਜੀ। ਜਿਹੜਾ 2 ਨੰਬਰ ਨਗ ਆ ਜੀ, ਇਹਦੀ ਉਮਰ ਕਿੰਨੀ ਕੁ ਆ ਜੀ?
ਇਹ ਮੂੰਹੋਂ ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂ, ਇਹ ਬਣੀ ਸੀ, ਰਹੀ ਨਹੀਂ ਸੀਗੀ।
ਠੀਕ ਹੈ ਜੀ। ਠੀਕ ਆ।
ਦਵਾਈ ਭਰਾਈ ਵੀ ਆ। ਉਹਨੇ ਕਿਹਾ ਵੀ ਦੋ ਹੇਹੇ ਛਡਾਉਣੇ ਆ, ਇੱਕ ਤਾਂ ਹੇਹਾ ਛਡਾਤਾ ਇਹਦਾ, ਇੱਕ ਹੇਹਾ ਜੇ ਛਡਾਉਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਦੋਂ ਅਗਲੇ ਹੇਹੇ ਟੀਕਾ ਭਰਾਵਾਂਗੇ।
ਠੀਕ ਹੈ ਜੀ।
ਡਾਕਟਰ ਹਾਕਮ ਨੇ ਸਫਾਈ ਕੀਤੀ ਹੈ ਜੀ।
ਠੀਕ ਹੈ ਜੀ। ਫੋੜ ਛਾਂਗ ਤਾਂ ਹੈ ਨਹੀਂ ਜੀ ਕੋਈ?
ਨਾ ਨਾ, ਬਿਲਕੁਲ ਸਹੀ ਆ, ਓਕੇ ਆ।
ਇਹ ਤਾਂ ਚਾਹੇ ਖੜੀ ਰਹਿਣ ਜੀ, ਕਿਉਂਕਿ ਬੱਚਾ ਜੀ ਇਹ ਭੱਜੂਗਾ ਥੋੜਾ ਜਿਹਾ।
ਹਾਂ, ਆ ਝੋਲੀ ਝਾਲੀ ਬਹੁਤ ਆ, ਦਿਖਾ ਦਿਓ।
ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਝੋਲੀ ਸੋਹਣੀ ਹੈ ਜੀ, ਟੌਪ ਦਾ ਥਣ ਲੱਗਿਆ ਵਾ, ਗੁਲਾਬੀ ਥਣ ਆ, ਫੋੜ ਛਾਂਗ ਭੂਰਾ ਵੀ ਨਹੀਂ।
ਹਾਂ,
ਦਵਾਈ ਬਾਈ ਦੱਸਦਾ ਆਪਾਂ ਭਰਾਤੀ ਆ ਜੀ, ਇੱਕ ਹੇਹਾ ਛਡਾਤਾ ਤੇ ਇੱਕ ਹੋਰ ਛਡਾ ਕੇ ਤੀਜੇ ਹੇਹੇ ਤੇ ਇਹ ਡਾਕਟਰ ਸਾਹਿਬਾਨ ਨੇ ਦੱਸਿਆ ਕਿ ਦਵਾਈ ਭਰਾ ਦਿਓ, ਕਿਉਂਕਿ ਅੰਦਰੋਂ ਪੂਰੀ ਸਫਾਈ ਹੋ ਚੁੱਕੀ ਆ।
ਹਾਂਜੀ।
ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਡਿਮਾਂਡ ਇਹਦੀ 12,500 ਚੋਂ ਮਾਣ ਤਾਨ ਕਰ ਦਿਆਂਗੇ।
12,500 ਚ ਜੀ। ਠੀਕ ਆ, 12,500 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਦੋਨੇ ਨਗ ਚੰਗੇ ਆ ਜੀ, ਜਿਹੜਾ ਕੋਈ ਸਾਂਭਣ ਵਾਲਾ ਲੈ ਗਿਆ, ਆਹ ਵੀ ਵਾਧੇ ਵਾਲੀ ਚੀਜ਼ ਆ ਵੀ ਕਰਮ ਵਾਲੀ ਗੱਭਣ ਰਹਿ ਗਈ ਤਾਂ ਕਿੰਨੇ ਰੁਪਈਆਂ ਦੀ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।